ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਆ ਕੋਕਾ ਪੀਸ ਮਸ਼ੀਨ ਆ ਗਈ ਹੈ ਜੀ ਸੰਧੂ ਸਾਹਿਬ ਵੇਰਕਾ, ਨੰਬਰ ਸਕਰੀਨ ਤੇ ਚੱਲ ਰਿਹਾ ਏ ਤੇ ਬਿਲਕੁਲ ਓਕੇ ਮਸ਼ੀਨ ਆ, ਦੋ ਹਜ਼ਾਰ ਅਠਾਰਾਂ ਮਾਡਲ ਜੇ। ਵੀਰ ਨਾਲ ਸੰਪਰਕ ਕਰ ਲਓ। ਮਸ਼ੀਨ ਤੇ ਐਂ ਲੱਗਦੀ ਵੀ ਜਿਵੇਂ ਤੇਈ ਚੌਵੀ ਮਾਡਲ ਆ ਤੇ ਬਾਕੀ ਮਸ਼ੀਨ ਵੀ ਕੋਕਾ ਪੀਸ ਪਈ ਏ, ਕਿਸੇ ਤਰ੍ਹਾਂ ਦੀ ਕਮੀ ਨਹੀਂ ਤੇ ਵੀਰ ਨਾਲ ਸੰਪਰਕ ਕਰ ਲਓ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਟਰੈਕਟਰ, ਇਹ ਮਾਡਲ ਦੋ ਹਜ਼ਾਰ ਪੰਦਰਾਂ, ਫਸਟ ਪਾਰਟੀ, ਰੰਗ ਓਰੀਜਨਲ, ਪੰਦਰਾਂ ਦੇ ਟਾਇਰਾਂ ਵਿੱਚ, ਵੀਰ ਦਾ ਏਰੀਆ ਸਰਸਾ, ਚਾਬੀ ਨਹੀਂ ਲੱਗੀ ਟਰੈਕਟਰ ਨੂੰ ਤੇ ਵੀਰ ਕਹਿੰਦੇ ਨੇ ਜੇ ਕਾਪੀ ਪੰਜਾਬ 'ਚ ਨਾ ਕਰਵਾਉਣੀ ਤੇ ਕਰਵਾ ਦੇਵਾਂਗੇ। ਤੇ ਨਾਲ ਦਾ ਜੋ ਕੁਝ ਹੈਗਾ ਏਜੰਸੀ ਦਾ ਹੀ ਹੈਗਾ ਜੇ। ਤੇ ਵੀਰ ਦਾ ਨੰਬਰ ਸਕਰੀਨ ਤੇ ਆ ਤੇ ਜੇ ਕੋਈ ਹੋਰ ਜਾਣਕਾਰੀ ਲੈਣੀ ਤੇ ਮੇਰਾ ਵੀਰ ਤੁਸੀਂ ਲੈ ਸਕਦੇ ਜੇ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਹੋਈ ਆ ਟਰੈਕਟਰ ਦੀ, ਨੋਜ਼ਲਾਂ ਪੰਪ ਤਿੱਕਰ ਕੋਈ ਵੀ ਵੀਰ ਨੇ ਕਮੀ ਨਹੀਂ ਛੱਡੀ, ਟਾਇਰਾਂ ਤਿੱਕਰ ਉਹਨੇ ਫੋਟੋਆਂ ਪਾਈਆਂ ਵੀਰ ਨੇ। ਤੇ ਟਰੈਕਟਰ ਵੀ ਵਧੀਆ ਵੀਰ ਜੀ, ਸਾਫ ਸੁਥਰਾ ਸੋਹਣਾ ਹੈ ਤੇ ਬਿਲਕੁਲ ਕੋਕਾ ਪੀਸ ਟਰੈਕਟਰ ਆ ਤੇ ਫਸਟ ਓਨਰ ਜੇ। ਤੇ ਵੀਰ ਨਾਲ ਤੁਸੀਂ ਗੱਲ ਕਰ ਸਕਦੇ ਜੇ, ਜਿਸ ਵੀ ਵੀਰ ਨੇ ਲੈਣਾ ਫੋਨ ਕਰ ਲਓ ਮੇਰਾ ਵੀਰ। ਅੱਗੇ ਆ ਗਿਆ ਜੀ ਤਰਵੰਜਾ ਦਸ ਜੌਂਡੀਅਰ ਟਰੈਕਟਰ, ਇਹ ਮਾਡਲ ਤਾਂ ਦੋ ਹਜ਼ਾਰ ਸੱਤ ਤੇ ਸਾਰਾ ਓਰੀਜਨਲ ਟਰੈਕਟਰ ਹੈ, ਰੇਟ ਚਾਰ ਪੰਤਾਲੀ, ਵੀਰ ਦਾ ਨੰਬਰ ਸਕਰੀਨ ਤੇ ਆ। ਤੇ ਇਹ ਵੀ ਵੀਰਾਂ ਦੀ ਫੁੱਲ ਗਰੰਟੀ ਇੰਜਨ ਗੇਅਰ ਲਿਫਟ ਦੀ, ਬਿਲਕੁਲ ਓਕੇ ਟਰੈਕਟਰ ਆ, ਕੋਈ ਵੀ ਕਮੀ ਨਹੀਂ। ਇਹ ਵੀ ਵੀਰ ਨੇ ਟਾਇਰਾਂ ਤੱਕ ਕੱਲੇ ਕੱਲੇ ਪਾਰਟ ਦੀ ਫੋਟੋ ਪਾਈ ਆ। ਤੇ ਅੱਗੇ ਲੈ ਕੇ ਆ ਗਏ ਜੀ ਅੱਠ ਸੌ ਪਚਵੰਜਾ ਟਰੈਕਟਰ ਸਵਰਾਜ, ਇਹ ਮਾਡਲ ਹੈਗਾ ਜੀ ਉੱਨੀ, ਕਾਪੀ ਵੀਹ ਦੀ ਏ। ਇਹ ਟਰੈਕਟਰ ਨੂੰ ਵੀ ਚਾਬੀ ਤੱਕ ਨਹੀਂ ਲੱਗਾ। ਤੇ ਇਹ ਹੈਗਾ ਜੀ ਹਰਿਆਣਾ ਨੰਬਰ ਤੇ ਕਾਪੀ ਪੰਜਾਬ 'ਚ ਵੀਰ ਨਾਂ ਕਰਵਾ ਕੇ ਦੇਣਗੇ ਇਸ ਟਰੈਕਟਰ ਦੀ ਵੀ। ਇਹ ਅੱਡ ਅੱਡ ਐਡਾਂ ਵੀਰ ਜੀ ਲੱਗੀਆਂ ਨੇ। ਉਹ ਅੱਠ ਸੌ ਪਚਵੰਜਾ ਹੋਰ ਵੀਰ ਦਾ, ਇਹ ਹੋਰ ਦਾ, ਨੰਬਰ ਉੱਤੇ ਚੱਲ ਰਿਹਾ ਹੈ ਤੇ ਬਾਕੀ ਦੀ ਜਾਣਕਾਰੀ ਵੀਰ ਤੋਂ ਤੁਸੀਂ ਲੈ ਸਕਦੇ ਜੇ। ਤੇ ਰੇਟ ਵੀਰ ਦਾ ਪੰਜ ਪਚਾਸੀ ਜੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।